ਸਤਿ ਸ਼੍ਰੀ ਅਕਾਲ ਜੀ, ਪ੍ਰੋਗਰਾਮ Bolda Punjab 'ਚ ਤੁਹਾਡਾ ਸਵਾਗਤ। ਅੱਜ ਅਸੀਂ ਪ੍ਰੋਗਰਾਮ Bolda Punjab ਦੇ ਵਿੱਚ ਗੱਲ ਕਰਾਂਗੇ ਕਿ ਸ੍ਰੀ ਅਕਾਲ ਤਖਤ ਸਾਹਿਬ ਦੇ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਗੜਗੱਜ ਦੀ ਅਗਵਾਈ ਦੇ ਹੇਠ ਅੱਜ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਇੱਕ ਇਕੱਤਰਤਾ ਹੋਈ। ਉਸ ਇਕੱਤਰਤਾ ਦੇ ਵਿੱਚ ਪੰਜਾਬ ਤੇ ਪੰਜਾਬ ਦੇ ਬਾਹਰ ਤੋਂ ਜਿੰਨੀਆਂ ਵੀ ਸੰਸਥਾਵਾਂ ਨੇ ਹੜ੍ਹਾਂ ਦੇ ਵਿੱਚ ਲੋਕਾਂ ਦੀ ਜ਼ਮੀਨੀ ਤੌਰ ਤੇ ਔਰ ਲੋਕਾਂ ਦੇ ਵਿੱਚ ਜਾ ਕੇ, ਲੋਕਾਂ ਦੇ ਘਰ ਘਰ ਜਾ ਕੇ ਉਹਨਾਂ ਦੀ ਸੇਵਾ ਕੀਤੀ, ਉਹਨਾਂ ਦੀ ਸਹੂਲਤਾਂ ਦਿੱਤੀਆਂ, ਉਹਨਾਂ ਸਾਰੀਆਂ ਸੰਸਥਾਵਾਂ ਦੇ ਨੁਮਾਇੰਦਿਆਂ ਨਾਲ ਮੀਟਿੰਗ ਕੀਤੀ ਹੈ। ਮੀਟਿੰਗ ਦਾ ਮਕਸਦ ਕੀ ਸੀ? ਔਰ ਇੱਕ ਦੂਜੀ ਗੱਲ, ਇਸ ਮੀਟਿੰਗ ਦੇ ਵਿੱਚ ਬੇਸ਼ੱਕ ਐਸਜੀਪੀਸੀ ਦੇ ਨੁਮਾਇੰਦੇ ਸ਼ਾਮਲ ਹੋਏ, ਪਰ ਸੋ ਅੰਮ੍ਰਿਤਸਰ ਸਾਹਿਬ ਦੇ ਵਿੱਚ ਮੌਜੂਦ ਹੋਣ ਦੇ ਬਾਵਜੂਦ ਵੀ ਐਸਜੀਪੀਸੀ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਇਸ ਇਕੱਤਰਤਾ ਦੇ ਵਿੱਚ ਸ਼ਾਮਲ ਨਹੀਂ ਹੋਏ। ਕਾਰਨ ਕੀ ਰਿਹਾ? ਔਰ ਇੱਕ ਵੱਡੀ ਗੱਲ ਇਹ ਕਿ ਜਦੋਂ ਇਕੱਤਰਤਾ ਹੋਈ ਉਸ ਤੋਂ ਮਹਿਜ ਚੰਦ ਮਿੰਟ ਪਹਿਲਾਂ ਐਸਜੀਪੀਸੀ ਪ੍ਰਧਾਨ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ, ਆਪਣੀ ਹਾਜ਼ਰੀ ਲਗਾਈ, ਐਸਜੀਪੀਸੀ ਦੀਆਂ ਪ੍ਰਾਪਤੀਆਂ ਦੱਸੀਆਂ, ਪਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਗੜਗੱਜ ਵੱਲੋਂ ਬੁਲਾਈ ਗਈ ਇਕੱਤਰਤਾ ਵਿੱਚ ਸ਼ਮੂਲੀਅਤ ਨਹੀਂ ਕੀਤੀ। ਸੋ ਅੱਜ ਇਸ ਸਾਰੇ ਪ੍ਰੋਗਰਾਮ ਦੇ ਉੱਪਰ ਗੱਲਬਾਤ ਕਰਾਂਗੇ। ਗੱਲਬਾਤ ਕਰਨ ਦੇ ਲਈ ਮੇਰੇ ਸਹਿਯੋਗੀ ਅਮਰਜੀਤ ਸਿੰਘ ਮੇਰੇ ਨਾਲ ਮੌਜੂਦ ਨੇ। ਅਮਰਜੀਤ ਸਿੰਘ, ਤੁਹਾਡਾ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ ਰੁਪਾਣਾ ਜੀ, ਬਹੁਤ ਬਹੁਤ ਧੰਨਵਾਦ। ਰੁਪਾਣਾ ਜੀ, ਬਿਲਕੁਲ
ਅਮਰਜੀਤ ਸਿੰਘ, ਸਭ ਤੋਂ ਪਹਿਲਾਂ ਆਪਾਂ ਇਹ ਦੱਸੋ ਕਿ ਜਿਹੜੀ ਇਕੱਤਰਤਾ ਹੋਈ, ਕਿਹੜੀਆਂ-ਕਿਹੜੀਆਂ ਸੰਸਥਾਵਾਂ ਸ਼ਾਮਲ ਹੋਈਆਂ ਉਸ 'ਚ?
ਬਿਲਕੁਲ ਰੁਪਾਣਾ, ਜਿਵੇਂ ਤੁਸੀਂ ਜ਼ਿਕਰ ਕੀਤਾ ਕਿ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਜਿਹੜੀ ਹੈ ਸਿੰਘ ਸਾਹਿਬ ਦੀ ਅਗਵਾਈ ਦੇ ਵਿੱਚ ਇਕੱਤਰਤਾ ਹੋਈ ਹੈ।
ਹੂੰ
ਸੋ ਇਕੱਤਰਤਾ ਦੇ ਵਿੱਚ ਤੁਸੀਂ ਦੇਖਿਆ ਜਿਵੇਂ ਪੰਜਾਬ ਦੇ ਸਥਿਤੀ ਬਣੀ ਹੈ, ਪੰਜਾਬ ਦੇ ਵਿੱਚ ਹੜ੍ਹ ਆਏ, ਹੜ੍ਹ ਤੋਂ ਬਾਅਦ ਪੰਜਾਬ ਦੇ ਅਨੇਕਾਂ ਪਿੰਡ ਜਿਹੜੇ ਨੇ ਉਹ ਇਸ ਮਾਰ ਦੀ ਹੇਠ ਆਏ, ਤਾਂ ਉਸ ਤੋਂ ਬਾਅਦ ਲੋਕਾਂ ਦੇ ਘਰ ਜਿਹੜੇ ਨੇ ਢਹਿ ਚੁੱਕੇ। ਤਾਂ ਉਹ ਸੰਸਥਾਵਾਂ ਜਿਨ੍ਹਾਂ ਨੇ ਗਰਾਊਂਡ ਜ਼ੀਰੋ ਤੋਂ ਜਾ ਕੇ ਜਿਹੜੀ ਹੈ ਸੇਵਾ ਕੀਤੀ, ਲੋਕਾਂ ਦੇ ਵਿੱਚ ਵਿਚਰੇ, ਉਹ ਪੰਜਾਬੀ ਜਿਨ੍ਹਾਂ ਨੇ ਘਰ ਘਰ ਜਾ ਕੇ ਰਾਸ਼ਨ ਪਹੁੰਚਾਇਆ, ਉਹ ਸੰਤ ਮਹਾਂਪੁਰਸ਼ ਜਿਨ੍ਹਾਂ ਨੇ ਲੰਗਰਾਂ ਦੀ ਸੇਵਾ ਨਿਭਾਈ, ਉਹ ਪੋਲੀਟੀਕਲ ਲੋਕ ਜਿਨ੍ਹਾਂ ਨੇ ਰਾਸ਼ਨ ਤੇ ਹੋਰ ਪੈਸੇ ਵਗੈਰਾ ਵੀ ਜਿਹੜੇ ਨੇ ਉਹ ਕਿਤੇ ਨਾ ਕਿਤੇ ਦਿੱਤੇ। ਤੇ ਅੱਜ ਉਹਨਾਂ ਸਾਰੇ ਆਗੂ ਸਾਹਿਬਾਨਾਂ ਦੀ, ਜਿਨ੍ਹਾਂ ਵਿੱਚ ਪੋਲੀਟੀਕਲ ਵੀ ਆਗੂ ਸਾਹਿਬਾਨ ਮੌਜੂਦ ਸਨ, ਧਾਰਮਿਕ ਸ਼ਖਸੀਅਤਾਂ ਵੀ ਸਨ, ਤੇ ਨਾਲ ਹੀ ਪੰਜਾਬ ਦੀਆਂ ਜਿਹੜੀਆਂ ਵੱਖ-ਵੱਖ ਸੰਸਥਾਵਾਂ ਨੇ ਜੋ ਆਪਣੇ ਆਪਣੇ ਪੱਧਰ ਤੇ ਕੰਮ ਕਰ ਰਹੀਆਂ ਨੇ, ਉਹ ਉੱਥੇ ਮੌਜੂਦ ਰਹੀਆਂ। ਪਰ ਸਵਾਲ ਇੱਕ ਇਹ ਸੀ ਕਿ ਅੱਜ ਇੱਕ ਇਕੱਤਰਤਾ ਜਿਹੜੀ ਹੈ ਬੁਲਾਈ ਕਿਉਂ ਗਈ? ਜਿਵੇਂ ਤੁਸੀਂ ਜ਼ਿਕਰ ਕੀਤਾ ਕਿ ਐਡਵੋਕੇਟ ਹਰਿੰਦਰ ਸਿੰਘ ਧਾਮੀ ਹੋਣ ਦੇ ਬਾਵਜੂਦ ਵੀ ਜਿਹੜਾ ਉਸ ਮੀਟਿੰਗ ਦੇ ਵਿੱਚ ਸ਼ਾਮਲ ਨਹੀਂ ਹੋਏ, ਸਕੱਤਰ ਦੀ ਡਿਊਟੀ ਲਗਾਈ ਗਈ।
ਹੂੰ ਹੂੰ
ਸਵਾਲ ਬੜੇ ਵੱਡੇ ਨੇ, ਲੋਕ ਵੀ ਸੋਚ ਰਹੇ ਹੋਣਗੇ ਜੇਕਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਉੱਥੇ ਮੌਜੂਦ ਰਹਿਣ ਪਰ ਇਸ ਮੀਟਿੰਗ ਦੇ ਵਿੱਚ ਨਾ ਆਉਣ, ਕਿਉਂਕਿ ਪਹਿਲਾਂ ਹੀ 2 ਦਿਨ ਪਹਿਲਾਂ ਜਿਹੜਾ ਸਿੰਘ ਸਾਹਿਬ ਨੇ ਕਿਹਾ ਸੀ ਕਿ ਅਸੀਂ ਸਾਰੇ ਆਗੂ ਸਾਹਿਬਾਨਾਂ ਦੀ ਜਿਹੜੀ ਇਕੱਤਰਤਾ ਰੱਖ ਰਹੇ ਹਾਂ, ਪਰ ਫਰਜ਼ ਜਿਹੜਾ ਹੈ ਸ਼੍ਰੋਮਣੀ ਗੁਰਦੁਆਰਾ
ਪਰ ਇੱਕ ਵੱਡੀ ਗੱਲ ਅਮਰਜੀਤ ਹੋਰ ਵੀ ਹੈ, ਜਦੋਂ ਮੀਟਿੰਗ ਹੁੰਦੀ ਹੈ, ਮੀਟਿੰਗ ਤੋਂ ਚੰਦ ਮਿੰਟ ਪਹਿਲਾਂ ਇੱਕ ਪ੍ਰੈਸ ਕਾਨਫਰੰਸ ਹੁੰਦੀ ਹੈ ਤੇ ਆਪਣੀਆਂ ਪ੍ਰਾਪਤੀਆਂ ਗਿਣਾਈਆਂ ਜਾਂਦੀਆਂ ਨੇ।
ਹੂੰ ਬਿਲਕੁਲ।
ਜੇ ਚਾਹੁੰਦੇ ਤਾਂ ਐਸਜੀਪੀਸੀ ਪ੍ਰਧਾਨ ਆਪਣੀਆਂ ਪ੍ਰਾਪਤੀਆਂ ਉਸ ਮੀਟਿੰਗ 'ਚ ਵੀ ਰੱਖ ਸਕਦੇ ਸੀ। ਨਾਲੇ ਨੁਮਾਇੰਦੇ ਨੂੰ ਪਤਾ ਲੱਗਦਾ, ਨਾਲੇ ਸੰਸਥਾਵਾਂ ਨੂੰ ਪਤਾ ਲੱਗਦਾ। ਸੋ ਆਪਾਂ ਇੱਕ ਵਾਰ ਉਸ ਤੇ ਨਜ਼ਰ ਮਾਰਦੇ ਹਾਂ ਕਿ ਅੱਜ ਜਦੋਂ ਮੀਟਿੰਗ ਹੋਈ ਹੈ, ਮੀਟਿੰਗ ਦੇ ਵਿੱਚ ਸਿੰਘ ਸਾਹਿਬ ਨੇ ਕੀ ਕਿਹਾ। ਪਰ ਇਸ ਤੋਂ ਬਾਅਦ ਆਪਾਂ ਐਸਜੀਪੀਸੀ ਪ੍ਰਧਾਨ ਦੀ ਵੀ ਗੱਲ ਕਰਾਂਗੇ ਔਰ ਨਾਲ ਜਿਹੜੇ ਆਪ ਦੇ ਰਾਜ ਸਭਾ ਮੈਂਬਰ ਬਿਕਰਮਜੀਤ ਸਿੰਘ ਸਾਹਨੀ, ਉਹਨਾਂ ਨੇ ਕੀ ਆਪਾਂ ਉੱਤੇ ਵੀ ਗੱਲ ਕਰਾਂਗੇ ਔਰ ਸੰਸਥਾਵਾਂ ਦੀ ਵੀ ਗੱਲ ਕਰਾਂਗੇ। ਸੋ ਇੱਕ ਆਪਾਂ ਨਜ਼ਰ ਮਾਰਦੇ ਹਾਂ ਕਿ ਜਦੋਂ ਮੀਟਿੰਗ ਹੋਈ, ਮੀਟਿੰਗ ਦੌਰਾਨ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਕੀ ਕਿਹਾ।
ਇਹ ਪੰਜਾਬ ਦੇ ਵਿੱਚ ਆਮ ਹੀ ਗੱਲ ਸਦੀਆਂ ਤੋਂ ਚੱਲਦੀ ਆ ਬਈ ਇੱਥੇ ਕਈ ਵਾਰੀ ਸਾਨੂੰ ਜਿਹੜੀਆਂ ਆਫਤਾਂ ਦਾ ਸਾਹਮਣਾ ਕਰਨਾ ਪੈਂਦਾ, ਕਈ ਵਾਰੀ ਮਾਰਾਂ ਝੱਲਣੀਆਂ ਪੈਂਦੀਆਂ। ਜਿਹੜਾ ਤਕਰੀਬਨ ਪਿਛਲੇ 1 ਮਹੀਨੇ ਤੋਂ ਪੰਜਾਬ ਦੇ ਵਿੱਚ ਪਾਣੀਆਂ ਨੇ ਬਹੁਤ ਮਾਰ ਕੀਤੀ ਔਰ ਪਾਣੀਆਂ ਦੀ ਮਾਰ ਦੇ ਨਾਲ ਪੰਜਾਬ ਦਾ ਜਾਨੀ ਤੇ ਮਾਲੀ ਬਹੁਤ ਵੱਡਾ ਨੁਕਸਾਨ ਹੋਇਆ ਔਰ ਇਹਦੇ ਵਿੱਚ ਕਈ ਨੌਜਵਾਨ ਜਿਹੜੇ ਸੀ ਉਹ ਸੇਵਾ ਦੇ ਵਿੱਚ ਅੱਗੇ ਆਏ। ਉਹਨਾਂ ਨੇ ਕੋਈ ਪਰਵਾਹ ਨਾ ਕਰਕੇ 10-10 ਫੁੱਟ ਪਾਣੀਆਂ ਦੇ ਵਿੱਚ ਵੀ ਆਪਣੇ ਟਰੈਕਟਰ ਟਰਾਲੀਆਂ ਤੇ ਗੁਰੂ ਦੇ ਨਿਸ਼ਾਨ ਸਾਹਿਬ ਲੈ ਕੇ ਉਹ ਮਦਦ ਕਰਨ ਦੇ ਲਈ ਪਹੁੰਚੇ। ਕਈ ਸਾਡੇ ਨੌਜਵਾਨ ਇਹਦੇ ਦੌਰਾਨ ਦੁਨੀਆ ਤੋਂ ਚਲੇ ਵੀ ਗਏ, ਜਿਨ੍ਹਾਂ ਨੂੰ ਪੰਥ ਹਮੇਸ਼ਾ ਚੇਤੇ ਰੱਖੂਗਾ, ਕਿਉਂਕਿ ਉਹ ਪੰਜਾਬ ਦੀ ਚੜ੍ਹਦੀ ਕਲਾ ਦੇ ਲਈ ਸੇਵਾ ਕਰਦਿਆਂ ਦੁਨੀਆ ਦੇ ਉੱਤੋਂ ਗਏ ਆ। ਇਸ ਕਰਕੇ ਮੈਂ ਸਮਝਦਾ ਵੀ ਉਹਨਾਂ ਨੌਜਵਾਨਾਂ ਨੂੰ ਵੀ ਅੱਜ ਇੱਥੇ ਯਾਦ ਕੀਤਾ ਗਿਆ। ਦੂਜਾ, ਜਿਹੜੀਆਂ ਸਾਡੀਆਂ ਸੰਸਥਾਵਾਂ, ਉਹ ਭਾਵੇਂ ਧਾਰਮਿਕ ਆ ਜਾਂ ਸਮਾਜਿਕ ਆ, ਜਿਹੜੀਆਂ ਸੰਸਥਾਵਾਂ ਇਹਨਾਂ ਹੜ੍ਹਾਂ ਦੇ ਦੌਰਾਨ ਵੱਖ-ਵੱਖ ਥਾਵਾਂ ਤੇ ਸੇਵਾਵਾਂ ਨਿਭਾਉਂਦੀਆਂ ਰਹੀਆਂ ਔਰ ਹਰ ਤਰੀਕੇ ਦੇ ਉਹਨਾਂ ਨੇ ਪ੍ਰਬੰਧ ਕੀਤੇ। ਅੱਜ ਇਸ ਇਕੱਤਰਤਾ ਦੇ ਵਿੱਚ ਮੈਨੂੰ ਲੱਗਦਾ ਵੀ ਸ਼ਾਇਦ ਕੋਈ ਇੱਕ ਅੱਧੀ ਸੰਸਥਾ ਰਹਿ ਗਈ ਹੋਵੇ ਤੇ ਰਹਿ ਗਈ ਹੋਵੇ, ਪਰ ਜਿੰਨੀਆਂ ਵੀ ਸਾਡੀਆਂ ਮੇਨ ਸੰਸਥਾਵਾਂ ਵਾ, ਜਿਹੜੀਆਂ ਧਾਰਮਿਕ ਖੇਤਰ ਦੇ ਵਿੱਚ ਭਾਵੇਂ ਕਾਰ ਸੇਵਾ ਵਾਲੇ ਮਹਾਂਪੁਰਸ਼ ਹੋਣ, ਭਾਵੇਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਰਗੀ ਸੰਸਥਾ ਹੋਵੇ, ਭਾਵੇਂ ਹੋਰ ਜਿਹੜੀਆਂ ਸਾਡੀਆਂ ਸਮਾਜਿਕ ਜਿਹੜੀਆਂ ਸੰਸਥਾਵਾਂ ਕੰਮ ਕਰਦੀਆਂ, ਖਾਲਸਾ ਏਡ ਹੋਵੇ ਜਾਂ ਹੋਰ ਜਿਹੜੀਆਂ ਸੰਸਥਾਵਾਂ, ਉਹਨਾਂ ਦੇ ਨੁਮਾਇੰਦੇ ਇੱਥੇ ਅੱਜ ਵੱਡੀ ਗਿਣਤੀ ਦੇ ਵਿੱਚ ਆਏ। ਸੰਗਤਾਂ ਨੇ ਬਹੁਤ ਜ਼ਿਆਦਾ ਸੁਝਾਅ ਦਿੱਤੇ, ਵੱਖ-ਵੱਖ ਬੁਲਾਰਿਆਂ ਨੇ। ਹਰੇਕ ਦੇ ਦਿਲ ਦੇ ਵਿੱਚ ਪੰਜਾਬ ਦੇ ਪ੍ਰਤੀ ਦਰਦ ਸੀ। ਹਰੇਕ ਇਹ ਚਾਹੁੰਦਾ ਵਾ ਵੀ ਇਹ ਜਿਹੜਾ ਔਖਾ ਸਮਾਂ ਵਾ ਸਾਡੇ ਲੋਕਾਂ ਤੇ ਆਇਆ, ਇਹਨੂੰ ਆਪਾਂ ਰਲ ਮਿਲ ਕੇ ਤੇ ਕੋਈ ਇਹੋ ਜਿਹਾ ਢਾਂਚਾ ਤਿਆਰ ਕਰ ਲਈਏ ਵੀ ਆਪਾਂ ਰਲ ਕੇ ਕੰਮ ਕਰ ਲਈਏ, ਕਿਉਂਕਿ ਕੰਮ ਹੋ ਰਿਹਾ ਵਾ, ਇਹਦੇ 'ਚ ਕੋਈ ਦੋ ਰਾਵਾਂ ਨਹੀਂ ਆ। ਬਸ ਕਈ ਥਾਵਾਂ ਦੇ ਉੱਤੇ ਇਹ ਆ ਭਈ ਇੱਕ ਦੂਜੇ ਨਾਲ ਸਾਂਝ ਨਾ ਹੋਣ ਕਰਕੇ ਉਹ ਆਪਸੀ ਤਾਲਮੇਲ ਜਿਹਾ ਨਹੀਂ ਬਣ ਰਿਹਾ। ਉਹ ਆਪਸੀ ਤਾਲਮੇਲ ਬਣੇ, ਉਹਦੇ ਲਈ ਜਿਹੜੇ ਆ ਉਹ ਬੜੇ ਸੁਝਾਅ ਆਏ ਆ। ਉਹਦੇ ਲਈ ਅਸੀਂ ਕੀਤਾ ਵਾ ਵੀ ਜਿੰਨੀਆਂ ਵੀ ਸਾਡੀਆਂ ਸੰਸਥਾਵਾਂ ਕੰਮ ਕਰਦੀਆਂ, ਉਹਦੇ ਲਈ ਇੱਕ ਸੋਮਵਾਰ ਤੱਕ ਵੈਬਸਾਈਟ, ਜਿਹਦਾ ਕੰਟਰੋਲ Akal Takht Sahib ਦੇ ਕੋਲ ਹੋਊਗਾ ਔਰ ਜਿਹਦੇ ਵਿੱਚ ਸਾਰੀਆਂ ਸਾਡੀਆਂ ਸੰਸਥਾਵਾਂ ਆਪਣੇ ਆਪ ਨੂੰ ਰਜਿਸਟਰਡ ਕਰਨਗੀਆਂ, ਸਰਕਾਰੇ ਖਾਲਸਾ ORG ਉਹਦੇ .com .org, ਉਹਦੇ ਵਿੱਚ ਉਹ ਆਪਣੇ ਆਪ ਨੂੰ ਰਜਿਸਟਰਡ ਜਿਹੜਾ ਉਹ ਕਰ ਦੇਣਗੇ। ਇੱਕ ਪੋਰਟਲ ਜਿਹੜਾ ਅਸੀਂ ਸੋਮ ਮੰਗਲਵਾਰ ਤੱਕ ਬਣਾ ਦਾਂਗੇ। ਉਹਦੇ ਵਿੱਚ ਕੀ ਆ, ਕਿਹੜੇ ਪਿੰਡ ਦੇ ਵਿੱਚ ਕੀ ਲੋੜ ਆ, ਸਿੱਧਾ ਹੀ ਬੰਦਾ ਉੱਥੇ ਜਾ ਕੇ ਆਪਣਾ ਪੂਰਾ ਡਾਟਾ ਦੇ ਸਕਦਾ ਵਾ, ਮੋਬਾਈਲ ਨੰਬਰ ਦੇ ਸਕਦਾ। ਅੱਗੇ ਉਸ ਪਿੰਡ ਦੇ ਵਿੱਚ ਜਿਹੜੀ ਸੰਸਥਾ ਨੇ ਜਾਣਾ, ਉਹ ਆਪਣੀ ਜਾਣਕਾਰੀ ਦਊਗੀ, ਕਿਹੜੀ ਸੰਸਥਾ ਕਿਹੜੇ ਪਿੰਡ 'ਤੇ ਕਿਹੜੀ ਸੇਵਾ ਕਰ ਰਹੀ ਆ, ਕਿਹੜੇ ਪਿੰਡ ਕਿਹੜੀ ਸੰਸਥਾ ਨੇ ਗੋਦ ਲਏ ਆ, ਉਹ ਉੱਥੇ ਸਿੱਖਿਆ ਦੇ ਕੰਮ ਕਰ ਰਹੀ ਆ, ਉਹ ਜ਼ਮੀਨਾਂ ਪੱਧਰੀਆਂ ਕਰਨ ਦੇ ਕੰਮ ਕਰ ਰਹੀ ਆ ਜਾਂ ਉਹ ਲੰਗਰ ਦੇ ਪ੍ਰਬੰਧ ਕਰ ਰਹੀ ਆ, ਉਹ ਸਾਰਾ ਕੁਝ ਉਹਦੇ ਉੱਤੇ ਚਾੜਿਆ ਜਾਊਗਾ, ਹਰ ਬੰਦਾ ਉਹਦੀ ਵਰਤੋਂ ਕਰ ਸਕਦਾ। ਉਹਦੇ ਨਾਲ ਕੀ ਆ ਭਈ ਇੱਕ ਤੇ ਜਿਹੜਾ ਜ਼ਰੂਰਤਮੰਦ ਆ ਉਹਨੂੰ ਉਹ ਆਪਣੇ ਆਪ ਨੂੰ ਸਿੱਧਾ ਕਹਿ ਸਕਦਾ, ਦੂਜਾ ਜਿਨ੍ਹਾਂ ਨੇ ਮਦਦ ਕਰਨੀ ਆ, ਤੀਜਾ ਉਹਦਾ ਇੱਕ ਡਾਟਾ ਰਹੂਗਾ ਵੀ ਕਿਹੜੀ ਸੰਸਥਾ ਕਿਹੜੇ ਇਲਾਕੇ 'ਚ ਕੀ ਕੰਮ ਕਰਦੀ ਪਈ ਆ। ਫਿਰ ਆਪਾਂ ਇਹ ਵੀ ਕੀਤਾ ਵੀ ਜਿਹੜੀਆਂ ਸੰਸਥਾਵਾਂ ਇਕੱਠੀਆਂ ਆ ਕੇ ਕੰਮ ਕਰਨਾ ਚਾਹੁੰਦੀਆਂ, ਉਹ ਆਪਣੀ ਜਾਣਕਾਰੀ, ਅੱਜ ਕਈਆਂ ਨੇ ਕਿਹਾ ਵੀ ਆ ਵੀ ਅਸੀਂ ਆਪਣੀ ਪਛਾਣ ਛੱਡ ਕੇ ਆ ਵੱਡੇ ਝੰਡੇ ਦੇ ਥੱਲੇ ਕੰਮ ਕਰਾਂਗੇ। ਔਰ ਬੜੀ ਖੁਸ਼ੀ ਵਾਲੀ ਗੱਲ ਆ, ਸਾਰੀਆਂ ਸੰਸਥਾਵਾਂ ਨੇ ਕਿਹਾ ਵੀ ਅਸੀਂ ਅਕਾਲ ਤਖਤ ਸਾਹਿਬ ਦੇ ਝੰਡੇ ਹੇਠਾਂ ਵਾਂ, ਅਸੀਂ ਅਕਾਲ ਤਖਤ ਸਾਹਿਬ ਨੂੰ ਜਵਾਬਦੇਹ ਹਾਂ ਤੇ ਜੋ ਵੀ ਅਕਾਲ ਤਖਤ ਸਾਹਿਬ ਤੋਂ ਹੁਕਮ ਹੋਊਗਾ ਅਸੀਂ ਰਲ ਮਿਲ ਕੇ ਕੰਮ ਕਰਾਂਗੇ, ਕਿਉਂਕਿ ਕੰਮ ਜਿਹੜੇ ਆ ਛੋਟੇ ਨਹੀਂ ਆ, ਕੰਮ ਵੱਡੇ ਆ, ਰਲ ਮਿਲ ਕੇ ਹੋਣੇ ਆ। ਹਰ ਸੰਸਥਾ ਆਪਣੇ ਦੋ ਦੋ ਵਲੰਟੀਅਰ ਸੇਵਾਦਾਰ ਜਿਹੜੀ ਆ ਉਹ ਅੱਜ ਇੱਥੇ ਕਿਹਾ ਵਾ ਤੇ ਉਹਨਾਂ ਨੇ ਅੱਗੇ ਉਹ ਪ੍ਰਵਾਨਗੀ ਵੀ ਦਿੱਤੀ, ਉਹ ਦਊਗੀ ਇਹਨਾਂ ਕੰਮਾਂ ਦੇ ਲਈ, ਜਿਹੜਾ ਪੋਰਟਲ ਚਲਾਉਣਾ ਆਪਾਂ, ਵੈਬਸਾਈਟ ਜਾਂ ਜਿਹੜਾ ਖੇਤਰ ਦੇ ਵਿੱਚ ਕੰਮ ਕਰਨਾ ਹੈਗਾ। ਇਹਦੇ ਤੋਂ ਇਲਾਵਾ ਮੰਗਲਵਾਰ ਤੱਕ ਇੱਕ ਕੰਟਰੋਲ ਰੂਮ ਜਿਹੜਾ ਉਹ ਬਣਾ ਦਿੱਤਾ ਜਾਊਗਾ। ਉੱਥੇ ਸ਼ਾਇਦ ਮੈਂ ਭੁੱਲ ਗਿਆ ਕਹਿਣਾ, ਜਿੱਥੋਂ ਹਰ ਇਲਾਕੇ ਦੀ ਜਿਹੜੀ ਆਪਣੇ ਕੋਲ ਇੱਕ ਖਬਰ ਆ, ਉੱਥੇ ਕੌਣ ਆ, ਕੀ ਕੰਮ ਕਰ ਰਿਹਾ, ਤਾਂ ਕਿ ਸੰਸਥਾਵਾਂ ਦਾ ਆਪਸੀ ਤਾਲਮੇਲ ਬਣਿਆ ਰਵੇ। ਦੂਜੀ ਗੱਲ ਇਹ ਮੈਂ ਇਹ ਸੰਗਤਾਂ ਨੇ ਵੀ ਨੋਟ ਕੀਤੀ, ਮੈਂ ਵੀ ਕੀਤੀ ਆ, ਇਸ ਔਖੀ ਘੜੀ ਦੇ ਵਿੱਚ ਸਾਡੀਆਂ ਸੰਸਥਾਵਾਂ ਨੇ ਬੜੇ ਸੋਹਣੇ ਕੰਮ ਕੀਤੇ। ਉਹ ਭਾਵੇਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਖਾਲਸਾ ਏਡ ਹੀ ਜਾਂ ਹੋਰ ਬਹੁਤ ਸਾਰੀਆਂ ਕਿਸਾਨ ਜਥੇਬੰਦੀਆਂ ਜਾਂ ਕਈਆਂ ਨੇ ਹੋਰਾਂ ਨੇ ਵੀ ਬਹੁਤ ਸੋਹਣੇ ਕੰਮ ਕੀਤੇ, ਪਰ ਕੁਝ ਲੋਕਾਂ ਨੇ ਇਹ ਜਾਣ ਕੇ ਪੰਜਾਬ ਦੇ ਖਿਲਾਫ ਇੱਕ ਬਿਰਤਾਂਤ ਘੜਨ ਦੀ ਕੋਸ਼ਿਸ਼ ਕੀਤੀ, ਭਈ ਫਲਾਣੇ ਨੂੰ ਜੀ ਇਹ ਜਾਣ ਕੇ ਮਦਦ ਨਹੀਂ ਦਿੰਦੇ। ਮੈਂ ਗੁਰੂ ਰਾਮਦਾਸ ਪਾਤਸ਼ਾਹ ਦੇ ਘਰੇ ਬੈਠਾ ਔਰ ਗੁਰੂ ਤੋਂ ਡਰ ਕੇ ਮੈਂ ਜਿੰਨੀਆਂ ਥਾਵਾਂ ਦੇ ਉੱਤੇ ਗਿਆ, ਜਿਹੜੇ ਸਾਡੇ ਨੌਜਵਾਨ ਰਾਸ਼ਨ ਵੰਡ ਰਹੇ ਹੁੰਦੇ ਸੀ, ਉਹ ਜਿਹੜੀ ਵੀ ਲਾਈਨ ਲੱਗੀ ਹੁੰਦੀ, ਜਿਹੜਾ ਵੀ ਆਉਂਦਾ ਸੀ ਉਹਨੂੰ ਦਿੰਦੇ ਸੀ। ਕੋਈ ਕਿਸੇ ਨੂੰ ਇਹ ਥੋੜਾ ਪੁੱਛਦਾ ਵਾ ਵੀ ਤੇਰਾ ਘਰ ਕਿੱਥੇ ਆ, ਤੇਰੀ ਜਾਤ ਕਿਹੜੀ ਆ। ਇਹ ਪੰਜਾਬ ਵਿੱਚ ਤੇ ਹੈ ਹੀ ਨਹੀਂ, ਕਿਉਂਕਿ ਗੁਰੂਆਂ ਦਾ ਪੰਜਾਬ ਆ, ਇੱਥੇ ਵਿਤਕਰੇ ਨਹੀਂ ਹੈਗੇ। ਵਿਤਕਰੇ ਕਿਸੇ ਨੇ ਵੇਖਣੇ ਤੇ ਮੈਂ ਹੁਣ ਕੱਲ ਪਰਸੋਂ ਅਦਰ ਸਟੇਟ ਜਾ ਕੇ ਆਇਆ, ਵੇਖੋ ਉੱਥੇ ਕੀ ਹੁੰਦੇ ਆ। ਬਿਲਕੁਲ ਨਿਰਪੱਖ ਤੌਰ ਤੇ ਸਾਡੇ ਨੌਜਵਾਨ ਜਾਂ ਸੰਸਥਾਵਾਂ ਨੇ ਸੇਵਾ ਕੀਤੀ, ਪਰ ਕੁਛ ਇੱਕ ਬੰਦਿਆਂ ਨੇ ਐਵੇਂ ਬਾਹਰੋਂ ਸਿੱਖ ਵੀ ਦਿਸਦੇ। ਅੱਜ ਦੇ ਇਕੱਠ ਨੇ ਗੱਲ ਕੀਤੀ ਆ ਕਿ ਇੱਕ ਬੰਦਾ ਵਾ ਬਹਿਰੂਪੀਆ, ਬਹਿਰੂਪੀਆ ਸਿੱਖ ਹਰਜੀਤ ਸਿੰਘ ਰਸੂਲਪੁਰ। ਇਹ ਮੈਂ ਮੀਡੀਆ ਨੂੰ ਵੀ ਕਹੂੰਗਾ ਵੀ ਇਹੋ ਜਿਹੇ ਬੰਦਿਆਂ ਨੂੰ ਐਵੇਂ ਨਹੀਂ ਆਪਾਂ ਮਾਈਕ ਦੇ ਅੱਗੇ ਲਿਆਇਆ ਕਰੀਏ। ਇਹ ਕੋਈ ਪੰਥ ਦਾ ਨੁਮਾਇੰਦਾ ਨਹੀਂ ਆ, ਸਿੱਖਾਂ ਦਾ ਨੁਮਾਇੰਦਾ ਨਹੀਂ ਆ, ਪੰਜਾਬ ਦਾ ਨੁਮਾਇੰਦਾ ਨਹੀਂ ਆ। ਇਹਨੇ ਪੰਥ ਲਈ, ਇਹਨੇ ਪੰਜਾਬ ਲਈ ਕੁਝ ਨਹੀਂ ਕੀਤਾ। ਉਹਨੇ ਇੱਕ ਪੰਜਾਬ ਦੇ ਖਿਲਾਫ ਐਵੇਂ ਝੂਠਾ ਹੀ ਪ੍ਰੋਪੋਗੰਡਾ ਕੀਤਾ ਕਿ ਪੰਜਾਬ ਦੇ ਬੰਦੇ ਜਦੋਂ ਸੇਵਾ ਕਰਨ ਗਏ, ਇਹਨਾਂ ਨੇ ਪੱਖਪਾਤ ਕੀਤਾ, ਇਹਨਾਂ ਨੇ ਵਿਤਕਰਾ ਕੀਤਾ। ਉੱਥੇ ਰਾਜ ਸਭਾ ਮੈਂਬਰ ਸਾਹਨੀ ਸਾਹਿਬ ਬੈਠੇ, ਮੈਂ ਉਹਨਾਂ ਨੂੰ ਵੀ ਕਿਹਾ ਵੀ ਇਹੋ ਜਿਹੇ ਬੰਦਿਆਂ ਦੇ ਖਿਲਾਫ ਕਾਰਵਾਈ ਕਰੋ ਜਿਹੜੇ ਝੂਠਾ, ਇਹ ਇੱਕ ਮਤਲਬ ਐਵੇਂ ਨਫ਼ਰਤ ਫੈਲਾਉਣ ਵਾਲੀ ਗੱਲ ਆ। ਪੰਜਾਬ 'ਚ ਕਦੀ ਜਿਹੜਾ ਨਫ਼ਰਤ ਵਾ ਇਹ ਨਹੀਂ ਚੱਲਦੀ ਹੈਗੀ। ਤੋ ਅੱਜ ਇਹ ਸਾਰੀਆਂ ਗੱਲਾਂ ਜਿਹੜੀਆਂ ਵਾ ਹੋਈਆਂ, 1600 ਪਿੰਡ ਪ੍ਰਭਾਵਿਤ ਹੋਇਆ, ਡਾਟਾ ਆਇਆ ਵਾ। ਬਾਕੀ ਅਸੀਂ ਪੂਰੀ ਤਨਦੇਹੀ ਦੇ ਨਾਲ ਪੰਜਾਬ ਦੇ ਹਰ ਉਸ ਇਲਾਕੇ 'ਚ, ਹਰ ਉਸ ਪਿੰਡ ਦੇ ਵਿੱਚ ਸੰਸਥਾਵਾਂ ਨੂੰ ਨਾਲ ਲੈ ਕੇ ਜਾਵਾਂਗੇ ਤਾਂ ਕਿ ਸਾਡਾ ਜਿਹੜਾ, ਕਿਉਂਕਿ ਇੱਥੇ ਇੱਕ ਇਹ ਵੀ ਆਇਆ ਵੀ ਜਿਹੜੀਆਂ ਜ਼ਮੀਨਾਂ ਦੇ ਵਿੱਚ ਹੁਣ ਰੇਤ ਆ ਗਈ ਆ, ਜੇ 15 ਦਿਨਾਂ ਦੇ ਵਿੱਚ ਉਹ ਮਿੱਟੀ ਨਾ ਚੁੱਕੀ ਗਈ ਜਾਂ ਰੇਤ, ਤਾਂ ਫਿਰ ਉੱਥੇ ਤੇ ਉਹ ਪੱਥਰ ਬਣ ਜਾਣਾ ਤੇ ਜ਼ਮੀਨ ਲੋਕ ਕਣਕ ਕਿੱਦਾਂ ਬੀਜਣਗੇ? ਉਹਦੇ ਲਈ ਸਾਨੂੰ ਬਿਲਕੁਲ ਜਿਵੇਂ ਐਮਰਜੈਂਸੀ ਲੱਗੀ ਹੋਵੇ ਤੇ ਸਾਰੇ ਕੁਛ ਤੋਂ ਧਿਆਨ ਹਟਾ ਕੇ ਉੱਥੇ ਧਿਆਨ ਕੇਂਦਰਿਤ ਕੀਤਾ ਜਾਂਦਾ। ਸਾਰੀਆਂ ਸੰਸਥਾਵਾਂ ਨੇ ਵਾਅਦਾ ਦਵਾਇਆ ਵੀ ਆਪਾਂ ਜਿਵੇਂ ਜਿਵੇਂ ਡਿਊਟੀਆਂ ਲੱਗਣਗੀਆਂ, ਜਿਹੜੇ ਜਿਹੜੇ ਖੇਤਰਾਂ ਦੇ ਵਿੱਚ ਲੱਗਣਗੀਆਂ, ਆਪਾਂ ਉਹ ਸਾਰੀਆਂ ਜ਼ਿੰਮੇਵਾਰੀਆਂ ਜਿਹੜੀਆਂ ਨਿਭਾਵਾਂਗੇ।
ਸੋ ਬਿਲਕੁਲ ਦਰਸ਼ਕਾਂ ਨੇ ਖਾਸ ਤੌਰ ਤੇ ਸੁਣਿਆ, ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਕੁਲਦੀਪ ਸਿੰਘ ਗੜਗੱਜ ਨੇ ਪਹਿਲਾਂ ਸਾਰੀਆਂ ਜਥੇਦਾਰਾਂ ਦੇ ਜਿਹੜੇ ਉੱਥੇ ਪਹੁੰਚੀਆਂ ਸੀ ਤਾਂ ਉਹਨਾਂ ਦੇ ਵਿਚਾਰ ਲਏ, ਤਾਂ ਆਖਰਕਾਰ ਸਾਨੂੰ ਕਿਸ ਤਰ੍ਹਾਂ ਕੰਮ ਕਰਨਾ ਚਾਹੀਦਾ ਹੈ, ਲੋਕਾਂ ਦੇ ਵਿਚਾਰ ਲਏ। ਉਸ ਤੋਂ ਬਾਅਦ ਉਹਨਾਂ ਨੂੰ ਪੁੱਛਿਆ ਵੀ ਅਸਲ ਦੇ ਵਿੱਚ ਪਿੰਡਾਂ ਦੇ ਵਿੱਚ ਲੋੜ ਕੀ ਹੈ। ਬੇਸ਼ੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਲ ਰਿਪੋਰਟ ਆ ਚੁੱਕੀ ਹੈ, ਕਿਉਂਕਿ ਉਹ ਲਗਾਤਾਰ ਉਹ ਵੀ ਸੇਵਾ ਕਰ ਰਹੇ ਨੇ, ਪਰ ਜਿਹੜੀਆਂ ਸੰਸਥਾਵਾਂ ਵੱਲੋਂ ਰਿਪੋਰਟ ਲਈ ਗਈ ਹੈ ਉਹਨਾਂ ਦੇ ਵਿਚਾਰ ਲਏ ਗਏ ਨੇ। ਤਾਂ ਉਸ ਤੋਂ ਬਾਅਦ ਕੁਲਦੀਪ ਸਿੰਘ ਗੜਗੱਜ ਜੋ ਜਥੇਦਾਰ ਨੇ, ਤਾਂ ਉਹਨਾਂ ਨੇ ਵੀ ਆਪਣੇ ਵਿਚਾਰ ਸਾਂਝੇ ਕੀਤੇ, ਉਹ ਦਰਸ਼ਕਾਂ ਨੇ ਸੁਣੇ। ਤਾਂ ਉਹਦੇ ਵਿੱਚ ਉਹਨਾਂ ਨੇ ਇਹ ਜ਼ਿਕਰ ਕੀਤਾ ਕਿ ਸਾਨੂੰ ਇੱਕ ਪਲੇਟਫਾਰਮ ਤੇ ਇਕੱਠੇ ਹੋ ਕੇ ਜਿਹੜਾ ਕੰਮ ਕਰਨਾ ਚਾਹੀਦਾ ਹੈ। ਹੋਰ ਬਹੁਤ ਗੱਲਾਂ ਬਾਤਾਂ ਕਹੀਆਂ ਨੇ, ਹੋਰ ਕੀ ਕੁਝ ਕਿਹਾ ਉਹ ਵੀ ਦਰਸ਼ਕਾਂ ਨਾਲ ਸਾਂਝਾ ਕਰਾਂਗੇ। ਰਪਾਣਾ, ਜਿਵੇਂ ਤੁਸੀਂ ਜ਼ਿਕਰ ਕੀਤਾ ਸੀ ਵੀ ਅੱਜ ਇਕੱਤਰਤਾ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹੋਣ ਦੇ ਬਾਵਜੂਦ ਵੀ ਉੱਥੇ ਮੌਜੂਦ ਸੀ, ਪਹਿਲਾਂ ਹੀ ਉਹਨਾਂ ਨੇ ਪ੍ਰੈਸ ਕਾਨਫਰੰਸ ਕਰਤੀ, ਪਰ ਉਸ ਇਕੱਤਰਤਾ ਦੇ ਵਿੱਚ ਨਹੀਂ ਆਏ। ਕਾਰਨ ਕੀ ਹੈ? ਇਹ ਕੋਈ ਲੱਗਦਾ ਕਿ ਆਪਸੀ ਨਾਰਾਜ਼ਗੀ ਹੈ ਜਾਂ ਫਿਰ ਜਿਵੇਂ ਆਪਾਂ ਕਹਿ ਸਕੀਏ ਕਿ ਸ਼੍ਰੋਮਣੀ ਅਕਾਲੀ ਦਲ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਕੱਠੇ ਚੱਲਦੇ ਨੇ, ਕਿ ਉਹ ਰੋਸਾ ਤਾਂ ਨਹੀਂ ਹੈ?
ਦੇਖੋ, ਉਹਦੇ 'ਚ ਇਦਾਂ ਹੈਗਾ ਕਿ ਇੱਕ ਤਾਂ ਪਹਿਲੀ ਗੱਲ ਤਾਂ ਸਾਰੀਆਂ ਸਿਆਸੀ ਪਾਰਟੀਆਂ ਕਹਿੰਦੀਆਂ ਕਿ ਅਸੀਂ ਲੋਕਾਂ ਦੀ ਗਰਾਊਂਡ ਤੇ ਸੇਵਾ ਕਰ ਰਹੇ ਹਾਂ, ਤਾਂ ਉਹਦੇ 'ਚ ਸਵਾਲ ਇੱਕ ਇਹ ਉੱਠਦਾ ਕਿ ਕੀ ਜਿਹੜੀ ਅੱਜ ਇਕੱਤਰਤਾ ਹੋਈ, ਉਸ ਇਕੱਤਰਤਾ ਦੇ ਵਿੱਚ ਸਾਰੀਆਂ ਸਿਆਸੀ ਪਾਰਟੀਆਂ ਨੂੰ ਸੱਦਾ ਦਿੱਤਾ ਸੀ?
ਹੂੰ ਹੂੰ ਬਿਲਕੁਲ।
ਜੇ ਦਿੱਤਾ ਸੀ ਤਾਂ ਫਿਰ ਅਕਾਲੀ ਦਲ, ਕਾਂਗਰਸ, ਬੀਜੇਪੀ, ਆਮ ਆਦਮੀ ਪਾਰਟੀ ਉਹ ਕਿਉਂ ਨਹੀਂ ਆਏ?
ਹੂੰ
ਜੇ ਆਮ ਆਦਮੀ ਪਾਰਟੀ ਵੱਲੋਂ ਰਾਜ ਸਭਾ ਮੈਂਬਰ ਬਿਕਰਮਜੀਤ ਸਿੰਘ ਸਾਹਨੀ ਆਏ ਤਾਂ ਉਹਨਾਂ ਨੇ ਉੱਥੇ ਆਮ ਆਦਮੀ ਪਾਰਟੀ ਦੀ ਗੱਲ ਕਿਉਂ ਨਹੀਂ ਕੀਤੀ?
ਹੂੰ ਬਿਲਕੁਲ।
ਉਹਨਾਂ ਨੇ ਸਿਰਫ ਲੋਕਾਂ ਦੀ ਗੱਲ ਕੀਤੀ, ਕੀ ਹੋਣਾ ਚਾਹੀਦਾ ਗੱਲ ਕੀਤੀ। ਔਰ ਇੱਕ ਉਹਨਾਂ ਨੇ ਇਹ ਵੀ ਸਵਾਲ ਉਠਾਇਆ ਕਿ ਬੇਸ਼ੱਕ ਪੰਜਾਬ ਸਰਕਾਰ 20,000 ਰੁਪਏ ਪਰ ਏਕੜ ਦੇ ਰਹੀ ਹੈ, ਉਹਨਾਂ ਨੇ ਕਿਹਾ ਕਿ ਅਸੀਂ 50 ਦੀ ਮੰਗ ਕਰਦੇ ਹਾਂ, ਇਹ ਉਹਨਾਂ ਨੇ ਕਿਹਾ, ਪਰ ਉਹਨਾਂ ਨੇ ਸਰਕਾਰ ਦਾ ਪੱਖ ਨਹੀਂ ਰੱਖਿਆ, ਉਹਨਾਂ ਨੇ ਆਮ ਆਦਮੀ ਪਾਰਟੀ ਦਾ ਪੱਖ ਨਹੀਂ ਰੱਖਿਆ।
ਹਾਂ ਬਿਲਕੁਲ ਬਿਲਕੁਲ। ਹੂੰ
ਇਸ ਕਰਕੇ ਕੋਈ ਸਿਆਸੀ ਪਾਰਟੀ ਉਸ ਮੀਟਿੰਗ 'ਚ ਨਹੀਂ ਸੀ। ਦੂਜੀ ਗੱਲ, ਐਸਜੀਪੀਸੀ ਪ੍ਰਧਾਨ ਦਾ ਨਾ ਹੋਣਾ ਇੱਕ ਵੱਡਾ ਸਵਾਲ ਖੜੇ ਕਰਦਾ ਹੈ। ਬੇਸ਼ੱਕ ਉੱਥੇ ਐਸਜੀਪੀਸੀ ਦੇ ਪ੍ਰਵਕਤਾ ਸੀ, ਜਿਹੜੇ ਉਹਦੇ ਸਕੱਤਰ ਨੇ ਪ੍ਰਤਾਪ ਸਿੰਘ, ਉਹ ਮੌਜੂਦ ਸੀ, ਪਰ ਜਦੋਂ ਜੇਕਰ ਪ੍ਰਧਾਨ ਬਾਹਰ ਹੁੰਦੇ ਤਾਂ ਗੱਲ ਹੋਰ ਸੀ।
ਹੂੰ ਬਿਲਕੁਲ ਬਿਲਕੁਲ। ਹੂੰ
ਪ੍ਰਧਾਨ ਉੱਥੇ ਸੀ, ਪਰ ਸਿਰਫ ਜਿਹੜੇ ਸ੍ਰੀ ਅਕਾਲ ਤਖਤ ਸਿੰਘ ਸਾਹਿਬ ਨੇ ਉਹ ਅੰਦਰ ਗਏ ਤੇ ਪ੍ਰਧਾਨ ਜੀ ਉਧਰੋਂ ਬਾਹਰ ਆ ਗਏ ਦੂਜੇ ਪਾਸਿਓਂ।
ਹੂੰ
ਇਹ ਗੱਲ ਜਿਹੜੀ ਹੈਗੀ ਉੱਥੇ ਪ੍ਰਤੱਖਦਰਸ਼ੀਆਂ ਨੇ ਦੱਸੀ ਹੈ ਕਿ ਟਾਕਰੇ ਸਿਰਫ ਅੱਧੇ ਸੈਕਿੰਡ 2 ਸੈਕਿੰਡ ਦੀ ਗੱਲ ਰਹਿ ਗਈ, ਪ੍ਰਧਾਨ ਸਾਹਿਬ ਬਾਹਰ ਆ ਗਏ ਤੇ ਸਿੰਘ ਸਾਹਿਬ ਅੰਦਰ ਵੜ ਗਏ ਦੂਜੇ ਪਾਸੇ।
ਬਿਲਕੁਲ ਬਿਲਕੁਲ। ਯਾਰ ਬੜੇ ਇਹ ਵੀ ਹੈ, ਕਿਤੇ ਨਾ ਕਿਤੇ ਆਪਾਂ ਸਮਝੀਏ, ਜਿਵੇਂ ਗਲਿਆਰਿਆਂ ਦੇ ਵਿੱਚ ਚਰਚਾ ਚੱਲ ਰਹੀ ਸੀ ਕਿ ਆਖਰਕਾਰ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਤੇ ਸਿੰਘ ਸਭਾ ਦੀ ਜਿਹੜੀ ਆਪਸੀ ਆ ਉਹ ਨਹੀਂ ਬਣਦੀ, ਕੁਝ ਖਬਰਾਂ ਵੀ ਸਾਹਮਣੇ ਆਈਆਂ ਸੀ, ਇਹ ਵੀ ਜ਼ਿਕਰ ਹੋ ਰਿਹਾ ਸੀ ਕਿ ਲੱਗਦਾ ਕਿ ਉਹ ਵੀ ਕਿਤੇ ਨਾ ਕਿਤੇ ਰੀਜ਼ਨ ਹੈ, ਕਿਉਂਕਿ ਇਹ ਵੀ ਜਿਹੜਾ ਚੱਲ ਰਿਹਾ, ਕਿਉਂਕਿ ਪਿੱਛੇ ਜਦੋਂ ਕੁਲਦੀਪ ਸਿੰਘ ਗੜਗੱਜ ਸਿੰਘ ਸਾਹਿਬਾਨ ਲਗਾਏ ਗਏ ਤਾਂ ਵਿਰੋਧ ਬੜਾ ਹੋਇਆ, ਤਾਂ ਪ੍ਰਧਾਨ ਨੇ ਬੜੀ ਜਿਹੜੀ ਉਹਨੂੰ ਟੈਕਲ ਕਰਨ ਦੀ ਕੋਸ਼ਿਸ਼ ਕੀਤੀ, ਇਹ ਵੀ ਕਿਤੇ ਨਾ ਕਿਤੇ ਕਾਰਨ ਹੈ।
ਤਾਂ ਦੇਖੋ, ਉਹ ਚੀਜ਼ਾਂ ਜਿਹੜੀਆਂ ਹੈਗੀਆਂ ਉਹ ਤਾਂ ਬੀਤੇ ਸਮੇਂ ਦੀਆਂ ਗੱਲ ਹੋ ਗਈਆਂ ਵੀ ਕਿਹਨੇ ਕੀ ਕੋਸ਼ਿਸ਼ ਕੀਤੀ, ਨਹੀਂ ਕੀਤੀ ਜਾਂ ਕੀ ਸੀ, ਉਹ ਸਮੇਂ ਦੀ ਗੱਲ ਹੋ ਗਈ ਹੈ। ਪਰ ਗੱਲ ਤਾਂ ਇਹ ਹੈ ਵੀ ਹੁਣ ਇੱਕ ਨਵਾਂ ਸਵਾਲ ਖੜਾ ਹੋ ਗਿਆ ਕਿ ਉਹ ਮੀਟਿੰਗ 'ਚ ਹਾਜ਼ਰ ਕਿਉਂ ਨਹੀਂ ਹੋਏ, ਜਾਂ ਫਿਰ ਕੀ ਇਹਨੂੰ ਅਕਾਲੀ ਦਲ ਨਾਲ ਜੋੜ ਕੇ ਦੇਖਿਆ ਜਾਵੇ ਕਿ ਜਿਹੜੇ ਐਸਜੀਪੀਸੀ ਪ੍ਰਧਾਨ ਨੇ ਉਹ ਚਾਹੁੰਦੇ ਨੇ ਕਿ ਜਿੱਥੇ ਅਕਾਲੀ ਦਲ ਖੜਾ ਉੱਥੇ ਐਸਜੀਪੀਸੀ ਖੜੇ, ਪਰ ਇਹ ਵੀ ਤਾਂ ਹੋਣਾ ਚਾਹੀਦਾ ਕਿ ਜਿੱਥੇ ਸ਼੍ਰੀ ਅਕਾਲ ਤਖਤ ਸਾਹਿਬ ਖੜਾ ਹੈ ਤਾਂ ਉੱਥੇ ਪ੍ਰਧਾਨ ਖੜੇ ਹੋਣੇ ਚਾਹੀਦੇ ਆ।
ਹੂੰ ਹੂੰ ਬਿਲਕੁਲ।
ਔਰ ਇੱਕ ਹੋਰ ਗੱਲ, ਇਸ ਮੀਟਿੰਗ ਦੇ ਵਿੱਚ ਅੱਜ ਸੀਨੀਅਰ ਜਿਹੜੇ ਵੱਡੇ ਮਹਾਂਪੁਰਸ਼ ਨੇ ਉਹ ਵੀ ਬਹੁਤ ਘੱਟ ਨਜ਼ਰ ਆਏ।
ਹਾਂ ਬਿਲਕੁਲ,
ਸੰਸਥਾਵਾਂ ਦੇ ਨੁਮਾਇੰਦੇ ਆਏ ਨੇ ਤਾਂ ਕੁਝ ਮਹਾਂਪੁਰਸ਼ਾਂ ਦੇ ਜਿਹੜੇ ਉਹਦੇ ਸੇਵਾਦਾਰ ਪਹੁੰਚੇ ਨੇ, ਪਰ ਖੁਦ ਮਹਾਂਪੁਰਸ਼ ਆਪ ਉੱਥੇ ਨਹੀਂ ਪਹੁੰਚੇ।
ਨਹੀਂ ਪਹੁੰਚ।
ਤਾਂ ਇਸ ਕਰਕੇ ਮੀਟਿੰਗ ਸਫਲ ਰਹੀ ਹੈ ਜੀ, ਕੋਈ ਗੱਲ ਨਹੀਂ। ਮੀਟਿੰਗ ਦੇ ਵਿੱਚ ਲੋਕਾਂ ਨੇ ਆਪਣੇ ਪੱਖ ਜ਼ਰੂਰ ਰੱਖਿਆ। ਔਰ ਮੀਟਿੰਗ ਤੋਂ ਪਹਿਲਾਂ ਜਿਹੜੀ ਐਸਜੀਪੀਸੀ ਪ੍ਰਧਾਨ ਨੇ ਮੀਟਿੰਗ ਕੀਤੀ ਆ, ਉਹਨਾਂ ਨੇ ਆਪਣੀ ਮੀਟਿੰਗ ਦੌਰਾਨ ਕੀ ਕਿਹਾ, ਆਪਾਂ ਇੱਕ ਵਾਰ ਉਸ 'ਤੇ ਨਜ਼ਰ ਜ਼ਰੂਰ ਮਾਰਦੇ ਹਾਂ।
ਇਸ ਪੰਜਾਬ ਦੇ ਵਸਨੀਕ ਜਿੱਥੇ ਜਿੱਥੇ ਕਿਸੇ ਦੀ ਪਹੁੰਚ ਆ, ਉਹ ਆਪਣੀ ਪਹੁੰਚ ਅਨੁਸਾਰ ਇਹਨਾਂ ਹੜ੍ਹਾਂ ਪੀੜਤਾਂ ਲਈ ਆਪਣੀ ਅਮਦਾਦ ਵੀ ਪਹੁੰਚਾ ਰਿਹਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪਹਿਲੇ ਦਿਨ ਤੋਂ ਹੀ ਲਗਾਤਾਰ ਨਿਰੰਤਰ ਇਹਨਾਂ ਸੇਵਾਵਾਂ 'ਚ ਜੁਟ ਗਈ ਸੀ ਤੇ ਅੱਜ ਵੀ ਜੁਟੀ ਆ। ਹੋਰ ਜਥੇਬੰਦੀਆਂ ਵੀ ਆਪਣੇ ਤੌਰ ਦੇ ਉੱਤੇ ਸੇਵਾ ਕਰ ਰਹੀਆਂ। ਅੱਜ ਦਾ ਮੈਂ ਤੁਹਾਨੂੰ ਤਾਂ ਕਸ਼ਟ ਦਿੱਤਾ, ਮੈਂ ਚਾਹੁੰਦਾ ਨਹੀਂ ਸੀ ਕਿ ਰਾਹਤ ਕਾਰਜ ਚੱਲ ਰਹੇ ਆ, ਕੋਈ ਵਿਵਾਦ ਦਾ ਮੁੱਦਾ ਉੱਠਿਆ ਜਾਵੇ, ਪਰ ਮੈਨੂੰ ਥੋੜਾ ਇਸ ਗੱਲ ਦਾ ਰੋਸ ਤੇ ਹਿਰਖ ਵੀ ਆਇਆ। ਇੱਕ ਤਾਂ ਹੁੰਦਾ ਆਟੇ 'ਚ ਲੂਣ ਪਾਉਣਾ, ਇੱਕ ਲੂਣ ਹੀ ਗੁੰਨੀ ਜਾ ਰਹੇ ਆ। ਸਾਰੇ ਦਾ ਸਾਰਾ ਲੂਣ ਹੀ ਤੇ ਲੂਣ ਕਦੇ ਗੁੱਝਦਾ ਨਹੀਂ ਹੁੰਦਾ। ਉਹ ਭਰਾਵੋ ਤੇ ਭੈਣੋ, ਤੁਹਾਨੂੰ ਨਿਮਰਤਾ ਸਹਿਤ ਬੇਨਤੀ ਕਰਦਾ, ਤੁਸੀਂ ਪ੍ਰਬੰਧ ਦੇ ਹਿੱਸਾ ਆ। ਤੁਹਾਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ 'ਚ ਕਿਵੇਂ ਕਾਰਜ ਹੁੰਦਾ ਸਾਰਾ ਤੁਹਾਨੂੰ ਚੰਗੀ ਤਰ੍ਹਾਂ ਪਤਾ ਆ। ਤੇ ਜੇ ਪਤਾ ਹੋਣ ਦੇ ਬਾਵਜੂਦ ਫਿਰ ਅੱਖਾਂ ਤੇ ਪੱਟੀ ਬੰਨ੍ਹ ਕੇ ਲੋਕਾਂ ਨੂੰ ਕੁਝ ਗੁੰਮਰਾਹਕੁਨ ਗੱਲਾਂ ਦੱਸੀ ਜਾਈਏ, ਮੇਰਾ ਸੁਭਾਅ ਨਹੀਂ ਕਿਸੇ ਪ੍ਰਤੀ ਜਾਤੀ ਕੋਈ ਗੱਲ ਕਰਨੀ, ਪਰ ਕੱਲ੍ਹ ਦਾ ਮੈਂ ਦੇਖ ਰਿਹਾ ਲਗਾਤਾਰ ਵੀ ਕੁਝ ਨਾ ਕੁਝ ਐਵੇਂ ਦਾ ਕੀਤਾ ਜਾ ਰਿਹਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਖਿਲਾਫ। ਇੱਥੋਂ ਤੱਕ ਤੇ ਇੱਕ ਤਾਂ ਕੋਈ ਸਾਡੇ ਬੈਠੇ ਉੱਥੇ ਜਿਹੜੇ ਆਪਣੇ ਡਿਬੇਟ 'ਚ ਬਹਿੰਦੇ ਆ ਭਈ ਜੀ ਪੈਸੇ ਵੀ ਗੁਰੂ ਘਰਾਂ ਦੀਆਂ ਗੋਲਕਾਂ 'ਚ ਜਾ ਰਹੇ, ਇੰਨਾ ਝੂਠ ਤੇ ਇੰਨਾ ਫਰੇਬ ਵਲ ਕੀਤਾ ਜਾ ਰਿਹਾ। ਤੇ ਮੇਰੇ ਮਨ ਵਿੱਚ ਆਈ ਪਈ ਅੱਜ ਜਾ ਕੇ ਪੱਖ ਜ਼ਰੂਰ ਸਪਸ਼ਟ ਕਰਨਾ ਚਾਹੀਦਾ। ਮੈਂ ਕੋਈ ਇਹਦਾ ਉੱਤਰਦਾਇਕ ਨਹੀਂ ਪਈ ਮੈਂ ਕਿਸੇ ਦੀ ਵੀ ਗੱਲ ਦਾ ਜਵਾਬ ਦਿਆਂ। ਗੁਰੂ ਰਾਮਦਾਸ ਪਾਤਸ਼ਾਹ ਜਾਣਦੇ ਆ, ਜਦ ਦੀ ਸੇਵਾ ਮਿਲੀ ਆ, ਕੋਈ ਸਪਸ਼ਟੀਕਰਨ ਨਹੀਂ ਦੇ ਰਿਹਾ ਮੈਂ, ਪਰ ਸਿਰਫ ਇਹ ਪੱਖ ਸਪਸ਼ਟ ਕਰਨਾ ਚਾਹੁੰਦਾ ਵੀ ਲੋਕਾਂ ਨੂੰ ਕਿਵੇਂ ਅੱਜ ਗੁੰਮਰਾਹ ਕੀਤਾ ਜਾ ਰਿਹਾ। ਬਣਦਾ ਤਾਂ ਫਰਜ਼ ਸੀ ਵੀ ਇਹ ਔਖੀ ਘੜੀ ਆ ਤੇ ਔਖੀ ਘੜੀ ਦੇ ਵਿੱਚ ਇੱਕ ਦੂਜੇ ਦਾ ਸਾਥ ਦਈਏ। ਸਾਥ ਦੇਣ ਦੀ ਬਜਾਏ ਇਹ 'ਤੇ ਵੀ ਯਾਰੋ ਰਾਜਨੀਤੀ ਸ਼ੁਰੂ ਕਰ ਦਿੱਤੀ। ਇਹਦੇ ਤੇ ਵੀ ਰਾਜਨੀਤੀ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਧਰਾਤਲ ਦੇ ਵਿੱਚ ਧੱਕਣ ਦਾ ਇੱਕ ਯਤਨ ਕਰ ਰਹੇ ਹਾਂ ਆਪਾਂ। ਜਿਹੜੇ ਅੱਜ ਸਵਾਲ ਉਠਾ ਰਹੇ ਆ, ਸਭ ਤੋਂ ਪਹਿਲਾਂ ਮੇਰਾ ਵੀਰ ਛੋਟਾ ਸਰਦਾਰ ਜਸਵੰਤ ਸਿੰਘ ਪੜੈਣ, ਜਿਸ ਦਿਨ ਇੱਥੇ ਮੀਟਿੰਗ ਹੋਈ ਐਗਜ਼ੈਕਟਿਵ ਦੀ, ਉਸ ਦਿਨ ਵਿੱਚ ਬੈਠਾ ਸੀ। ਮੈਂ ਆਪਣੇ ਛੋਟੇ ਵੀਰ ਨੂੰ ਨਿਮਰਤਾ ਸਹਿਤ ਬੇਨਤੀ ਕਰਨੀ ਚਾਹੁੰਦਾ, ਉਹਨੇ ਇੱਕ ਸਵਾਲ ਚੱਕਿਆ ਸੀ ਕਿ ਜਿਹੜਾ ਮਤਾ ਨੰਬਰ 53 ਆ, ਇਹਦਾ ਸਾਨੂੰ ਦੱਸਿਆ ਜਾਵੇ ਵੀ ਪੈਸੇ ਕਿੱਥੇ, ਕਦੋਂ, ਕਿਹੜੇ ਕਿਹੜੇ ਆਈਟਮ ਤੇ ਖਰਚ ਹੋਏ। ਤੇ ਮੈਂ ਮੋਬਾਈਲ ਕੱਢ ਕੇ ਦੱਸਿਆ ਸੀ ਵੀ ਮੇਰੇ ਵੀਰਾ 4/9 ਤੱਕ ਦਾ ਖਾਤਾ ਮੇਰੇ ਕੋਲ ਪਿਆ, ਕਿਉਂਕਿ ਮੈਂ ਵੇਸਲਾ ਨਹੀਂ ਰਹਿੰਦਾ। ਮੈਂ ਨਾਲ ਦੀ ਨਾਲ ਪਹਿਲਾਂ 31 ਤੱਕ ਦੇ, ਫਿਰ 31 ਤੋਂ 4 ਤੱਕ ਦੇ ਉਹ ਸਾਰੇ ਖਰਚਿਆਂ ਦਾ ਵੇਰਵਾ ਮੈਂ ਉਹਨਾਂ ਨੂੰ ਕਿਹਾ ਦੇਖ ਲਓ ਜੇ ਦੇਖਣਾ ਤਾਂ ਮੇਰੇ ਕੋਲ। ਫਿਰ ਅੱਜ ਖਬਰ ਲੱਗੀ ਪਈ ਜੀ ਉਹ ਸ਼੍ਰੋਮਣੀ ਕਮੇਟੀ ਨਸ਼ਰ ਕਰੇ। ਮੈਂ ਤੈਨੂੰ ਛੋਟੇ ਵੀਰ ਕਹਿਣਾ ਚਾਹੁੰਦਾ, ਉਹ ਨਸ਼ਰ ਤਾਂ ਮੈਂ ਪਰਸੋਂ ਜਿਹੜੇ ਐਗਜ਼ੈਕਟਿਵ ਦੀ ਮੀਟਿੰਗ ਕਰਨ ਤੋਂ ਬਾਅਦ ਮੈਂ ਪੀਸੀ ਕੀਤੀ ਸੀ, ਉਹਦੇ ਵਿੱਚ ਮੈਂ ਉਹ ਸਾਰੇ ਜਿੰਨੇ ਵੇਰਵੇ ਸੀ 77,40,233 ਰੁਪਈਏ, ਉਹ ਤਾਂ ਮੈਂ ਇਕੱਲੇ ਇਕੱਲੇ ਗੁਰਦੁਆਰੇ ਦਾ ਬਾਈ ਨੇਮ ਲੈ ਕੇ ਕਰ ਦਿੱਤੇ ਸੀ ਤੇ ਆਪਾਂ ਸੁਣ ਨਹੀਂ ਸਕੇ ਉਹ।
ਮੈਂ ਤੈਨੂੰ ਅਪੀਲ ਕਰਨੀ ਚਾਹੁੰਦਾ ਕਿ ਆਪਾਂ ਸਤਿਕਾਰ ਤੇ ਆ, ਤੁਸੀਂ ਐਗਜ਼ੈਕਟਿਵ ਦੇ ਮੈਂਬਰ ਆ, ਤੁਹਾਨੂੰ ਪ੍ਰਬੰਧ ਦੇ ਬਾਰੇ ਸਾਰਾ ਕੁਝ ਪਤਾ। ਤੇ ਇਹ ਜਿਹੜਾ ਮਤਾ ਸੀ, ਇਹ ਪਿਛਲੀ ਪੁਸ਼ਟੀ ਹੋਈ, ਗਾਂਹ ਨਹੀਂ ਕੋਈ ਅਧਿਕਾਰ ਦਿੱਤੇ। ਜੋ ਹੁਣ ਤੱਕ ਖਰਚ ਹੋਇਆ ਸੀ, ਇਹ ਸਾਡਾ ਲੀਗਲ ਪ੍ਰੋਸੈਸ ਆ, ਉਹ ਪ੍ਰਵਾਨਗੀ ਦੀ ਆਸ ਤੋਂ ਬਾਅਦ ਆਂਤਰਿਕ ਕਮੇਟੀ ਨੇ ਉਹਨਾਂ ਦੀ ਪੁਸ਼ਟੀ ਕਰਨੀ ਹੁੰਦੀ ਤੇ ਉਹ ਪੁਸ਼ਟੀ ਹੋਈ ਆ। ਤੇ ਮੈਂ ਮੀਡੀਆ ਵਾਲੇ ਸੱਜਣਾਂ ਨੂੰ ਵੀ ਕਹਿਣਾ ਚਾਹੁੰਦਾ, ਠੀਕ ਆ, ਤੁਹਾਡਾ ਇਹ ਕਾਰੋਬਾਰ ਨਾਮ ਹੈ ਕਹਿ ਲਵਾਂ, ਤੁਹਾਡਾ ਇੱਕ ਹੱਕ ਆ, ਕਨਸਟੀਟਿਊਸ਼ਨਲ ਰਾਈਟ ਆ ਕਿ ਤੁਸੀਂ ਡਿਬੇਟਾਂ ਵੀ ਕਰਾਉਣੀਆਂ ਤੇ ਤੁਸੀਂ ਹੋਰ ਕਾਰਜ ਵੀ ਕਰਾਉਣੇ ਆ। ਸਭ ਤੋਂ ਪਹਿਲਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪੱਖ ਲੈ ਲਿਆ ਕਰੋ, ਡਿਬੇਟਾਂ ਕਰਾਓ ਜੀ ਸਦਕੇ ਕਰਾਓ। ਪਰ ਮੈਂ ਜਿਹੜੀ ਗੱਲ ਕਹੀ ਵੀ ਜਿਹੜਾ ਲੂਣ ਹੀ ਗੁੰਨੀ ਜਾਣਾ, ਇਹ ਗੱਲ ਠੀਕ ਨਹੀਂ, ਇਹ ਗੱਲ ਚੁੱਭਦੀ ਆ। ਸੋ ਇਸ ਕਰਕੇ ਪੜੈਣ ਸਾਹਿਬ ਮੇਰਾ ਵੀਰ ਆ ਛੋਟਾ, ਪਿਆਰ ਸਤਿਕਾਰ ਦੇ ਨਾਲ ਇੱਥੇ ਮੀਟਿੰਗ ਕਰੀਦੀ, ਪਰ ਬਾਹਰ ਜਾ ਕੇ ਪਤਾ ਨਹੀਂ ਉਹ ਵੀਰ ਸਾਡਾ ਫਿਰ ਕੀ ਬੋਲ ਜਾਂਦਾ, ਅੰਦਰ ਕੁਛ ਹੁੰਦਾ, ਰੂਪ ਦੇ ਬਾਹਰ ਕੁਛ ਦਿਖਾ ਦਿੰਦਾ। ਮੈਂ ਕੋਈ ਚੁਣੌਤੀ ਨਹੀਂ ਦੇ ਰਿਹਾ, ਸਤਿਕਾਰ ਤੇ ਐਗਜ਼ੈਕਟਿਵ ਦਾ ਮੈਂਬਰ ਆ, ਪੂਰਾ ਸਤਿਕਾਰ ਦੇਈਦਾ, ਰਾਦਰ ਸਤਿਕਾਰ ਨਹੀਂ ਦੇਈਦਾ, ਜਿੱਥੇ ਹੁੰਦਾ ਉੱਥੇ ਗੱਲ ਮੰਨਣ ਵਾਲੀ ਮੰਨੀ ਦੀ ਵੀ ਆ। ਪਰ ਇਸ ਗੱਲ ਦਾ ਦੁੱਖ ਵੀ ਮਹਿਸੂਸ ਹੁੰਦਾ ਕਿ ਉਦਣ ਹੀ ਸਾਰੇ ਮੈਂ ਵੇਰਵੇ ਨਸ਼ਰ ਕਰ ਦਿੱਤੇ ਸੀ ਤੇ ਅੱਜ ਫੇਰ ਲੱਗਾ ਬਿਆਨ ਵੀ ਜੀ ਵੇਰਵੇ ਨਸ਼ਰ ਕਰੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ। ਮੈਂ ਤਾਂ ਭਰਾਵਾ ਤੈਨੂੰ ਮੀਟਿੰਗ ਵਿੱਚ ਵੀ ਕਿਹਾ ਸੀ ਤੇ ਉਦੋਂ ਬਾਅਦ ਵੀ ਉਹ ਸਾਰੇ ਨਸ਼ਰ ਕਰ ਦਿੱਤੇ ਸੀ। ਤੂੰ ਪ੍ਰਬੰਧ ਦਾ ਤੁਸੀਂ ਹਿੱਸਾ ਆ, ਤੇ ਜਿਹੜੇ ਤੁਸੀਂ ਪ੍ਰਬੰਧ ਦੇ ਹਿੱਸਾ ਆ ਤੇ ਫੇਰ ਤੁਹਾਨੂੰ ਜੋ ਅੰਦਰ ਹੋਇਆ ਹੁੰਦਾ ਉਹਦੇ ਲਈ ਤੁਸੀਂ ਵੀ ਇਕੁਅਲੈਂਟੀ ਉਹਦੇ ਨਾਲ ਹਿੱਸੇ ਹੁੰਦੇ ਆ।
ਸੋ ਬਿਲਕੁਲ ਦਰਸ਼ਕਾਂ ਨੇ ਸੁਣਿਆ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਜੋ ਕਿ ਅੰਮ੍ਰਿਤਸਰ ਦੇ ਵਿੱਚ ਹੋਏ, ਉੱਥੇ ਪ੍ਰੈਸ ਕਾਨਫਰੰਸ ਕੀਤੀ, ਪਰ ਉੱਥੇ ਇਕੱਤਰਤਾ ਦੇ ਵਿੱਚ ਸ਼ਾਮਲ ਜਿਹੜੇ ਨੇ ਉਹ ਨਹੀਂ ਹੋਏ। ਤਾਂ ਉਹਨਾਂ ਨੇ ਪਹਿਲਾਂ ਹੀ ਜਿਹੜਾ ਕੁਝ ਸਮਾਂ ਪਹਿਲਾਂ ਹੀ ਜਿਹੜੀ ਹੈ ਪ੍ਰੈਸ ਕਾਨਫਰੰਸ ਕੀਤੀ, ਤਾਂ ਉਹਦੇ ਵਿੱਚ ਸੁਣਿਆ ਤੁਸੀਂ ਕੀ ਕਿਹਾ, ਤਾਂ ਉਹਨਾਂ ਨੇ ਕਿਹਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਪ੍ਰਾਪਤੀਆਂ ਵੀ ਗਿਣਾਈਆਂ, ਜੋ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੜ੍ਹ ਪੀੜਤਾਂ ਦੇ ਵਿੱਚ ਜਿਹੜੀ ਹੈ ਜਾ ਕੇ ਮਦਦ ਕਰ ਰਹੀ ਹੈ, ਤੇ ਨਾਲ ਹੀ ਉਹਨਾਂ ਨੇ ਸਰਕਾਰ ਨੂੰ ਵੀ ਕੋਸਿਆ, ਸਰਕਾਰ ਦਾ ਵੀ ਜ਼ਿਕਰ ਕੀਤਾ ਹੈ, ਜੋ ਸਰਕਾਰ ਨੇ 20,000 ਮੁਆਵਜ਼ੇ ਦੀ ਗੱਲ ਕੀਤੀ ਹੈ ਉਹਦਾ ਵੀ ਜ਼ਿਕਰ ਕੀਤਾ ਕਿ ਵੱਧ ਮੁਆਵਜ਼ਾ ਹੋਣਾ ਚਾਹੀਦਾ ਹੈ। ਤਾਂ ਹੋਰ ਬੜੀਆਂ ਤਮਾਮ ਗੱਲਾਂ ਬਾਤਾਂ ਕੀਤੀਆਂ ਨੇ, ਉਹ ਦਰਸ਼ਕਾਂ ਨੇ ਸੁਣੀਆਂ ਨੇ। ਹੁਣ ਬਾਲਾ ਜੀ, ਜਦੋਂ ਉੱਥੇ ਆਪਾਂ ਦੇਖਿਆ ਕਿ ਐਮਪੀ ਸਾਹਿਬਾਨ ਵੀ ਉੱਥੇ ਪਹੁੰਚੇ, ਜਿਵੇਂ ਤੁਸੀਂ ਕਿਹਾ ਵੀ ਉਹਨਾਂ ਨੇ ਸਰਕਾਰ ਦਾ ਪੱਖ ਨਹੀਂ ਰੱਖਿਆ, ਇਸ ਦਾ ਵੀ ਜ਼ਿਕਰ ਵੀ ਸਿੰਘ ਸਾਹਨੀ ਨੇ ਇਸ ਦਾ ਵੀ ਜ਼ਿਕਰ ਕੀਤਾ ਹੈ। ਤਾਂ ਉਹਨਾਂ ਨੇ ਕਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਇੱਦਾਂ ਦਾ ਕੰਮ ਕਰਨਾ ਚਾਹੀਦਾ ਹੈ ਕਿ ਜਿਹੜਾ ਉਹ ਪਿੰਡ ਨੇ ਜਾਂ ਜਿਹੜੇ ਏਰੀਆ ਤਬਾਹ ਹੋ ਚੁੱਕਿਆ, ਤਾਂ ਸਾਨੂੰ ਇਕੱਠੇ ਇੱਕ ਪਲੇਟਫਾਰਮ ਇਕੱਠੇ ਹੋ ਕੇ ਜਿਹੜਾ ਕੰਮ ਕਰਨਾ ਚਾਹੀਦਾ ਹੈ, ਸਰਪ੍ਰਸਤੀ ਜਿਹੜੀ ਹੈ ਸ਼੍ਰੀ ਅਕਾਲ ਤਖ਼ਤ ਸਾਹਿਬ ਦੀ ਹੋਵੇ। ਇਸ ਤਰ੍ਹਾਂ ਗੱਲਾਂ ਬਾਤਾਂ ਵੀ ਕੀਤੀਆਂ ਨੇ। ਤੁਹਾਨੂੰ ਹੋਰ ਕੀ ਜ਼ਿਕਰ ਕੀਤਾ ਉਹਨਾਂ ਨੇ?
ਦੇਖੋ, ਜਿਹੜੀਆਂ ਇਹ ਗੱਲਾਂ ਰੱਖੀਆਂ ਨੇ, ਕਾਫੀ ਸੰਸਥਾਵਾਂ ਨੇ ਗੱਲਾਂ ਰੱਖੀਆਂ ਨੇ, ਬਿਕਰਮਜੀਤ ਸਾਹਨੀ ਨੇ ਵੀ ਰੱਖੀਆਂ।
ਕੁਝ ਹੱਦ ਤੱਕ ਇਹ ਗੱਲਾਂ ਠੀਕ ਹੈ, ਪਰ ਜਦੋਂ ਆਪਾਂ ਗਰਾਊਂਡ ਤੇ ਆਵਾਂਗੇ ਤੇ ਮੈਨੂੰ ਤਾਂ ਲੱਗਦਾ ਕੋਈ ਸੰਸਥਾ ਇਹੋ ਜਿਹੀ ਨਹੀਂ, ਕੋਈ ਸਮਾਜ ਸੇਵੀ ਜਥੇਬੰਦੀ ਇਹੋ ਜਿਹੀ ਨਹੀਂ, ਕੋਈ ਸਮਾਜ ਸੇਵੀ ਖੁਦ ਸੈਲਫ ਇਹੋ ਜਿਹਾ ਨਹੀਂ ਜਿਹੜਾ ਇਹ ਚਾਹੁੰਦਾ ਹੋਵੇ ਕਿ ਮੈਂ ਸੇਵਾ ਕਰਾਂ ਤੇ ਮੇਰੀ ਫੋਟੋ ਨਾ ਲੱਗੇ।
ਹੂੰ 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 ਬਿਲਕੁਲ।
ਕੁਝ ਪਰਸੈਂਟ ਨੂੰ ਛੱਡ ਕੇ 0.001%, ਠੀਕ ਹੈ, ਕੋਈ ਹੋ ਸਕਦਾ ਮੰਨ ਲਓ 1000 ਪਿੱਛੇ ਇੱਕ ਵਿਅਕਤੀ ਹੋ ਸਕਦਾ ਜਿਹੜਾ ਇਹ ਕਹੇ ਕਿ ਮੈਂ ਸੇਵਾ ਦੇ ਰਿਹਾ, ਮੇਰਾ ਨਾਮ ਜਾਂ ਮੇਰੀ ਫੋਟੋ ਨਹੀਂ ਆਉਣੀ ਚਾਹੀਦੀ।
ਹੂੰ ਬਿਲਕੁਲ ਬਿਲਕੁਲ।
ਮੈਕਸੀਮਮ ਜਥੇਬੰਦੀਆਂ, ਮੈਕਸੀਮਮ ਸੇਵਾਦਾਰ, ਮੈਕਸੀਮਮ ਜਿਹੜੇ ਨਿੱਜੀ ਤੌਰ ਤੇ ਵਿਅਕਤੀ ਸੇਵਾ ਕਰਦੇ ਆ, ਉਹ ਚਾਹੁੰਦੇ ਨੇ, ਚਾਹੇ SGPC ਨਾਲ ਹੈ, ਚਾਹੇ ਕੋਈ ਪਾਰਟੀ ਹੈ, ਚਾਹੇ ਕੋਈ ਪਾਰਟੀ ਪ੍ਰਧਾਨ ਹੈ, ਚਾਹੇ ਪਾਰਟੀ ਦਾ ਨੁਮਾਇੰਦਾ, ਚਾਹੇ ਜਥੇਬੰਦੀ ਦਾ ਨੁਮਾਇੰਦਾ, ਉਹ ਚਾਹੁੰਦਾ ਕਿ ਜੇ ਮੇਰੀ ਸੰਸਥਾ ਸੇਵਾ ਕਰ ਰਹੀ ਹੈ ਤਾਂ ਉਹਦੀ ਖਬਰ ਵੀ ਲੱਗਣੀ ਚਾਹੀਦੀ ਆ, ਉਹ ਮੀਡੀਆ 'ਚ ਵੀ ਆਉਣਾ ਚਾਹੀਦਾ, ਠੀਕ, ਹਾਈਲਾਈਟ ਹੋਣਾ ਚਾਹੀਦਾ, ਲੋਕਾਂ ਨੂੰ ਪਤਾ ਲੱਗਣਾ ਚਾਹੀਦਾ, ਦੇਸ਼ਾਂ ਵਿਦੇਸ਼ਾਂ 'ਚ ਲੋਕਾਂ ਨੂੰ ਪਤਾ ਲੱਗਣਾ ਚਾਹੀਦਾ।
ਹੂੰ ਹੂੰ ਹਾਂ ਬਿਲਕੁਲ, ਹਾਈਲਾਈਟ ਵੀ ਹੋਣਾ ਚਾਹੀਦਾ। ਰੁਪਾਣਾ ਜੀ, ਹੁਣ ਜਾਂਦੇ ਵਾਰੀ, ਕਿਉਂਕਿ ਮੈਂ ਦੇਖਿਆ ਸੰਸਥਾਵਾਂ ਉੱਤੇ ਬਹੁਤ ਸੀ, ਆਪਣੇ ਆਪਣੇ ਵਿਚਾਰ ਵੀ ਰੱਖੇ ਗਏ, ਤਾਂ ਕਈ ਆਗੂ ਸਾਹਿਬਾਨ ਉੱਥੇ ਬੜੀ ਉੱਚੀ ਆਵਾਜ਼ ਦੇ ਵਿੱਚ ਕਹਿ ਰਹੇ ਸੀ, ਜੇਕਰ ਤੁਸੀਂ 15 ਦਿਨਾਂ ਦੇ ਵਿੱਚ ਇਹ ਕੰਮ ਨਹੀਂ ਕਰੋਗੇ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਦੀ ਸਾਰੀ ਜਿਹੜੀ ਹੈ ਜ਼ਮੀਨ ਆ ਉਹ ਖਰਾਬ ਹੋ ਜਾਵੇਗੀ।
ਨਹੀਂ, ਉਹਦੇ 'ਚ ਤਾਂ ਦੇਖੋ ਇਹ ਹੈ, ਜਿਹੜੀ ਹੁਣ ਮਿੱਟੀ ਹੈ, ਜਿਹੜੀ ਪਹਾੜੀ ਏਰੀਏ ਤੋਂ ਮਿੱਟੀ ਜ਼ਮੀਨ 'ਚ ਆ ਗਈ, ਵਾਕਈ ਉਹਨਾਂ ਦੀ ਗੱਲ ਤਾਂ ਸਹੀ ਹੈ ਕਿ ਜੇਕਰ ਅੱਜ ਉਹ ਵੱਤਰ ਜਾ, ਅੱਜ ਉਹ ਥੋੜ੍ਹੀ ਥੋੜ੍ਹੀ ਗਿੱਲੀ ਹੈ, ਉਹਨੂੰ ਵਾਹਿਆ ਜਾ ਸਕਦਾ, ਚੱਕਿਆ ਜਾ ਸਕਦਾ।
ਹੂੰ ਬਿਲਕੁਲ।
ਜੇ ਉਹ ਮਿੱਟੀ ਬਿਲਕੁਲ ਜੰਮ ਜਾਂਦੀ ਹੈ ਤਾਂ ਉਹ ਮਿੱਟੀ ਪੱਕੀ ਹੋ ਜਾਣੀ ਹੈ, ਤਾਂ ਮਿੱਟੀ ਚੱਕੀ ਨਹੀਂ ਜਾਣੀ।
ਹਾਂ ਬਿਲਕੁਲ।
ਤਾਂ ਇਸ ਕਰਕੇ ਉਹ ਆਪਣੀ ਹੱਦ ਤੱਕ ਠੀਕ ਨੇ, ਜੋ ਕਹਿੰਦੇ ਨੇ ਉਹ ਸਹੀ ਹੈ।
ਹੂੰ
ਪਰ ਦੂਜੇ ਪਾਸੇ ਗੱਲ ਇਹ ਹੈ ਕਿ ਜਿਹੜੀਆਂ ਸੰਸਥਾਵਾਂ ਉੱਥੇ ਬੈਠੀਆਂ, ਤਾਂ ਕਿਸੇ ਸੰਸਥਾ ਨੇ ਬੋਲ ਕੇ ਤਾਂ ਨੁਮਾਇੰਦੇ ਚਲੇ ਗਏ, ਪਰ ਬਾਅਦ ਚ ਉਹਨਾਂ ਨੇ ਰੋਡ ਮੈਪ ਕੀ ਦਿੱਤਾ ਹੈ, ਤਾਂ ਉਹਦੀ ਰੂਪਰੇਖਾ ਤਿਆਰ ਕੀ ਕੀਤੀ ਹੈ ਕਿ ਆਹ ਸਾਡਾ ਨੁਮਾਇੰਦਾ ਹੋਏਗਾ, ਇੱਥੇ ਬੈਠੇਗਾ, ਸਾਰੀਆਂ ਸੰਸਥਾਵਾਂ ਇਸ ਨੂੰ ਆ ਕੇ ਰਿਪੋਰਟ ਕਰਨਗੀਆਂ, ਇਹ ਰਿਪਰੈਜ਼ੈਂਟ ਕਰੇਗਾ।
ਹੂੰ ਹਾਂ ਬਿਲਕੁਲ। ਹਾਂ ਬਿਲਕੁਲ।
ਠੀਕ, ਕਿਹੜੀ ਸੰਸਥਾਵਾਂ ਇਹ ਗੱਲ ਕਹੇਗੀ ਕਿ ਪੈਸਾ ਅਸੀਂ ਲਾਵਾਂਗੇ, ਵਲੰਟੀਅਰ ਸਾਡੇ ਹੋਣਗੇ, ਪਰ ਨਾਮ ਉਸ ਦਾ ਚੱਲੇਗਾ ਵੀ ਠੀਕ ਹੈ ਜੀ, ਉਹ ਫਲਾਂ ਜਿਹੜਾ ਹੈਗਾ ਆਗੂ, ਉਹਨੂੰ ਮਿਲੋ ਆ ਕੇ।
ਹੂੰ ਹੂੰ
ਕੋਈ ਸੰਸਥਾਵਾਂ ਇੱਦਾਂ ਤਾਂ ਨਹੀਂ ਚਾਹੁੰਦੀ। ਤੁਸੀਂ ਦੇਖਿਆ ਹੋਣਾ ਕਿ ਮੈਕਸੀਮਮ ਸੰਸਥਾਵਾਂ ਨੇ ਤਾਂ ਆਪਣੀਆਂ ਜੈਕਟਾਂ ਦੇ ਪਿੱਛੇ ਮੋਹਰਾਂ ਤੱਕ ਲੱਗੀਆਂ ਹੁੰਦੀਆਂ, ਅੱਗੇ ਵੀ ਪਿੱਛੇ ਵੀ, ਕਿਹੜੀ ਸੰਸਥਾ ਇਹ, ਫਿਰ ਵੀ ਦਿਖਾਵਾ।
ਹਾਂ, ਉਹ ਵੀ ਫਿਰ ਵੀ ਦਿਖਾਵਾ।
ਤਾਂ ਇਸ ਕਰਕੇ ਜਿਹੜੀਆਂ ਸੰਸਥਾਵਾਂ ਨੇ, ਇਹ ਸੰਸਥਾਵਾਂ ਮੀਟਿੰਗ ਹੋਊਗੀ, ਚੰਗੀ ਗੱਲ ਆ, ਹੋਣੀ ਚਾਹੀਦੀ ਹੈ, ਇੱਕ ਪਲੇਟਫਾਰਮ ਤੇ ਇਕੱਠੇ ਹੋਣਾ ਚਾਹੀਦਾ ਹੈ। ਪਰ ਜਿੱਥੋਂ ਤੱਕ ਇੱਕ ਇਕੱਠੇ ਹੋਣ ਦਾ ਸਵਾਲ ਆ ਵੀ ਕਦੋਂ ਤੱਕ, ਇਹਦੇ ਤੱਕ ਮੈਨੂੰ ਲੱਗਦਾ ਵੀ ਹਲੇ ਸਕਸੈਸਫੁਲ ਹੋਣਗੇ ਕਿ ਨਹੀਂ ਹੋਣਗੇ, ਤੇ ਮੈਨੂੰ ਅਜੇ ਤੱਕ ਇਹਨੂੰ ਅਮਲੀ ਰੂਪ ਵਿੱਚ ਆਉਂਦਾ ਜਿਹੜਾ ਉਹ ਨਹੀਂ ਲੱਗ ਰਿਹਾ।
ਹਾਂ ਠੀਕ ਹੈ ਰੁਪਾਣਾ ਜੀ, ਬਹੁਤ ਬਹੁਤ ਧੰਨਵਾਦ।
ਧੰਨਵਾਦ,
ਸੋ ਬਿਲਕੁਲ ਉਮੀਦ ਕਰਦੇ ਹਾਂ ਕਿ ਜਿਹੜੀ ਅੱਜ ਸਿੰਘ ਸਾਹਿਬਾਨ ਦੀ ਅਗਵਾਈ ਦੇ ਵਿੱਚ ਇਕੱਤਰਤਾ ਹੋਈ ਸੀ ਤਾਂ ਉਹਦੇ ਵਿੱਚ ਕੋਈ ਵੱਡਾ ਕੋਈ ਰਿਜ਼ਲਟ ਆ ਉਹ ਦੇਖਣ ਨੂੰ ਮਿਲੇਗਾ। ਇੱਕ ਪਲੇਟਫਾਰਮ ਦੇ ਉੱਪਰ ਇੰਨੀਆਂ ਜਥੇਬੰਦੀਆਂ ਨੇ ਜਾਂ ਸੰਸਥਾਵਾਂ ਦੇ ਆਗੂ ਸਾਹਿਬਾਨ ਨੇ, ਉਹ ਇਕੱਠੇ ਹੋ ਕੇ ਪੰਜਾਬ ਦੇ ਵੱਖ-ਵੱਖ ਏਰੀਆ ਦੇ ਵਿੱਚ ਜਾ ਕੇ ਚੰਗਾ ਕੋਈ ਕਾਰਜ ਕਰ ਸਕਣਗੀਆਂ। ਪੰਜਾਬ ਦਾ ਜਿਹੜਾ ਪਿੰਡ ਰੁੜ ਚੁੱਕੇ ਨੇ, ਤਬਾਹ ਹੋ ਚੁੱਕੇ ਨੇ, ਉਹਨਾਂ ਨੂੰ ਮੁੜ ਦੁਬਾਰਾ ਆਬਾਦ ਕਰਨ ਦੀ ਕੋਸ਼ਿਸ਼ ਕਰਨਗੀਆਂ। ਉਹ ਆਉਣ ਵਾਲੇ ਸਮੇਂ ਦੇ ਵਿੱਚ ਸਥਿਤੀ ਕੀ ਹੁੰਦੀ ਹੈ, ਅਸੀਂ ਇਸੇ ਸਮੇਂ ਪ੍ਰੋਗਰਾਮ Bolda Punjab ਦੇ ਵਿੱਚ ਮੁੜ ਦੁਬਾਰਾ ਜਿਹੜੀ ਜਾਣਕਾਰੀ ਆ ਉਹ ਸਾਂਝੀ ਕਰਾਂਗੇ। ਹੁਣ ਮੈਨੂੰ ਤੇ ਮੇਰੇ ਸਹਿਯੋਗੀ ਨੂੰ ਦਿਓ ਇਜਾਜ਼ਤ, ਧੰਨਵਾਦ।
ਧੰਨਵਾਦ।
This program is sponsored by the Singla Office, Bakersfield for all your immigration family law needs. Call or scan QR code to contact us. Rodis Inc. Million Miles with Smile or scan QR code to contact us. Taba Indian Cuisine, Tracy, find authentic Indian cuisine in Tracy or scan QR code to contact us. Simi Valley Family Dental Office or scan QR code to contact us.